ਕਿਹੜੀ ਗੱਲੋਂ ਰੋਕਦੇ ਹੋ? ਅਸੀਂ ਕਿਹੜਾ ਕੋਈ ਭੀਖ ਮੰਗ ਰਹੇ ਹਾਂ? ਅਸੀਂ ਪੰਜਾਬ ਆਪਣੇ ਹੱਕ ਮੰਗਦਾ ਤੇ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ ਸੈਂਟਰ ਸਰਕਾਰ ਦੀਆਂ। ਐਜੂਕੇਸ਼ਨ ਦੇ ਖੇਤਰ 'ਚ ਸਕੂਲ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਬਣੇ ਹੈ। ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਨਵੇਂ ਹਸਪੀਟਲ, ਮੇਰੇ ਆਪਣੇ ਹਲਕੇ 'ਚ 2 ਹਸਪਤਾਲ ਖਰੜ ਦੇ ਵਿੱਚ ਅਪਗ੍ਰੇਡ ਹੋਏ ਨੇ, ਇਸੇ ਤਰੀਕੇ ਪੂਰੇ ਪੰਜਾਬ 'ਚ ਹੋ ਰਹੇ ਨੇ। ਚਾਹੇ ਅਸੀਂ ਟੂਰਿਜ਼ਮ ਖੇਤਰ ਦੀਆਂ ਪ੍ਰਾਪਤੀਆਂ ਦੀ ਗੱਲ ਕਰੀਏ, ਹਰ ਖੇਤਰ ਦੇ ਵਿੱਚ ਤਹਿਸੀਲਾਂ ਦੇ ਹਾਲ ਦੇਖ ਲਓ ਬਦਲ ਗਏ ਨੇ, ਪੁਲਿਸ ਦਾ ਰਵੱਈਆ ਲੋਕਾਂ ਪ੍ਰਤੀ ਬਦਲ ਗਿਆ ਹੈ, ਭ੍ਰਿਸ਼ਟਾਚਾਰ ਨੂੰ ਪਹਿਲਾਂ ਨਾਲੋਂ ਬਹੁਤ ਨੱਥ ਪਈ ਹੈ, ਬਹੁਤ ਸਾਰੇ ਕੰਮ ਹੈ। ਬਿਜਲੀ ਮੁਫਤ ਹੋਈ ਹੈ ਜੀ, ਸਰਕਾਰ ਨੇ ਕੀਤੇ ਨੇ। ਘਰ ਘਰ ਰਾਸ਼ਨ ਦੀ ਗੱਲ ਕੋਈ ਛੋਟੀ ਗੱਲ ਨਹੀਂ ਹੈ ਵੀ ਘਰਾਂ ਦੇ ਵਿੱਚ ਜਾ ਕੇ ਡਿਲੀਵਰ ਹੋ ਰਿਹਾ। ਪੁਰਾਣੀਆਂ ਜਿਹੜੀਆਂ ਦੇਣਦਾਰੀਆਂ ਨੇ ਪਿਛਲੀਆਂ ਸਰਕਾਰਾਂ ਦੀਆਂ, ਉਹ ਵੀ ਤਾਂ ਲਾਹੁਣੀਆਂ ਨੇ ਨਾ, ਉਹ ਵੀ ਸਾਰੀਆਂ ਉਸ ਚੀਜ਼ ਨੂੰ ਵੀ ਤਾਂ ਸਰਕਾਰ ਦੇਖ ਰਹੀ ਹੈ ਕਿੰਨਾ ਕਰਜ਼ਾ ਸਰਕਾਰ ਨੇ ਲਾਹਿਆ। ਉਹ ਵਿਰੋਧੀਆਂ ਦਾ ਕੰਮ ਹੁੰਦਾ ਘੇਰਨਾ, ਤੇ ਜਦੋਂ ਇਹਨਾਂ ਨੂੰ ਆ ਪਿਛਲੀ ਵਿਧਾਨ ਸਭਾ ਇਲੈਕਸ਼ਨ 'ਚ ਲੋਕਾਂ ਨੇ ਘੇਰਿਆ, ਇਹਨਾਂ ਨੂੰ ਸਬਕ ਤੇ ਉਦੋਂ ਆਇਆ। ਸੋ ਹੁਣ ਸਾਹਮਣੇ ਬੈਠੇ ਬੋਲ ਰਹੇ ਨੇ। ਅਸੀਂ 5 ਸਾਲ ਲੋਕਾਂ ਤੋਂ ਮੰਗੇ ਸੀ, 5 ਸਾਲਾਂ ਬਾਅਦ ਲੋਕਾਂ ਨੂੰ ਜਿਹੜਾ ਸਾਰਾ ਹਿਸਾਬ ਕਿਤਾਬ ਆ ਉਹ ਦਵਾਂਗੇ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਲੋਕ ਸਭਾ ਇਲੈਕਸ਼ਨ ਕੈਂਪੇਨ ਨੂੰ ਲਾਂਚ ਕੀਤਾ ਹੈ ਤੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਜਿਸ ਤਰੀਕੇ ਵਿਧਾਨ ਸਭਾ 'ਚ 92 ਸੀਟਾਂ ਦੇ ਕੇ ਉਹਨਾਂ ਨੇ ਹੱਥ ਮਜ਼ਬੂਤ ਕੀਤੇ ਹੈ, ਤੇ ਪੂਰੀ ਉਮੀਦ ਹੈ ਕਿ 13 ਦੇ 13 ਐਮਪੀ ਆ ਜਿਹੜੇ ਸਾਡੇ ਹੁਣ ਜਿਤਾਉਣਗੇ ਲੋਕ। ਜਿਸ ਤਰੀਕੇ 2 ਸਾਲਾਂ ਦੇ ਟਾਈਮ ਦੇ ਵਿੱਚ ਇੰਨੇ ਕੰਮ ਹੋਏ ਨੇ, ਚਾਹੇ ਉਹ ਐਜੂਕੇਸ਼ਨ ਦੇ ਖੇਤਰ 'ਚ ਆ, ਸਕੂਲ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਬਣੇ ਹੈ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਨਵੇਂ ਹਸਪੀਟਲ, ਮੇਰੇ ਆਪਣੇ ਹਲਕੇ 'ਚ 2 ਹਸਪਤਾਲ ਖਰੜ ਦੇ ਵਿੱਚ ਅਪਗ੍ਰੇਡ ਹੋਏ ਨੇ, ਇਸੇ ਤਰੀਕੇ ਪੂਰੇ ਪੰਜਾਬ 'ਚ ਹੋ ਰਹੇ ਨੇ। ਚਾਹੇ ਅਸੀਂ ਟੂਰਿਜ਼ਮ ਖੇਤਰ ਦੀਆਂ ਪ੍ਰਾਪਤੀਆਂ ਦੀ ਗੱਲ ਕਰੀਏ, ਹਰ ਖੇਤਰ ਦੇ ਵਿੱਚ ਤਹਿਸੀਲਾਂ ਦੇ ਹਾਲ ਦੇਖ ਲਓ ਬਦਲ ਗਏ ਨੇ, ਪੁਲਿਸ ਦਾ ਰਵੱਈਆ ਲੋਕਾਂ ਪ੍ਰਤੀ ਬਦਲ ਗਿਆ ਹੈ, ਭ੍ਰਿਸ਼ਟਾਚਾਰ ਨੂੰ ਪਹਿਲਾਂ ਨਾਲੋਂ ਬਹੁਤ ਨੱਥ ਪਈ ਹੈ, ਬਹੁਤ ਸਾਰੇ ਕੰਮ ਹੈ। ਬਿਜਲੀ ਮੁਫਤ ਹੋਈ ਹੈ ਜੀ, ਸਰਕਾਰ ਨੇ ਕੀਤੇ ਨੇ। ਘਰ ਘਰ ਰਾਸ਼ਨ ਦੀ ਗੱਲ ਕੋਈ ਛੋਟੀ ਗੱਲ ਨਹੀਂ ਹੈ ਵੀ ਘਰਾਂ ਦੇ ਵਿੱਚ ਜਾ ਕੇ ਡਿਲੀਵਰ ਹੋ ਰਿਹਾ। 2 ਸਾਲਾਂ 'ਚ ਮੈਂ ਬੇਨਤੀ ਕਰੂੰਗੀ ਲੋਕਾਂ ਨੂੰ ਵੀ ਬਹੁਤ ਕੰਮ ਕੀਤੇ ਨੇ, ਬਹੁਤ ਸਾਰੇ ਰਹਿ ਗਏ ਨੇ, ਸਾਰੇ ਕੰਮ ਨਿਬੇੜਾਂਗੇ। 13 ਸੀਟਾਂ ਜਦੋਂ ਇੰਨਾ ਵਿਸ਼ਵਾਸ ਦਿਖਾਇਆ ਹੀ ਹੈ, 92 ਸੀਟਾਂ ਦਿੱਤੀਆਂ ਨੇ, ਹੁਣ 5 ਸਾਲ ਪੂਰੀ ਮਜ਼ਬੂਤੀ ਦੇ ਕੇ ਰੱਖਣੀ ਆ, 5 ਸਾਲ ਸਾਨੂੰ ਦੇ ਕੇ ਰੱਖਣੇ ਨੇ, ਪੂਰਾ ਸਿਰ ਤੇ ਹੱਥ ਰੱਖਣਾ ਤੇ ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ ਬਾਹਾਂ ਨੇ ਤੁਸੀਂ ਸਾਰੇ ਐਮਪੀ ਜਿਤਾ ਕੇ ਮਜ਼ਬੂਤ ਕਰਨੀ ਹੈ।
ਕਮਲ ਜੀ, ਕਰਜ਼ੇ ਨੂੰ ਲੈ ਕੇ ਸਰਕਾਰ ਨੂੰ ਬਹੁਤ ਘੇਰਿਆ ਜਾ ਰਿਹਾ। ਵਿਰੋਧੀ ਕਹਿੰਦੇ ਨੇ 5 ਸਾਲ 'ਚ ਅਸੀਂ ਕਰਜ਼ਾ ਲਿਆ ਜਿੰਨਾ ਤੁਸੀਂ 2 ਸਾਲਾਂ 'ਚ ਹੀ ਲੈ ਲਿਆ।
ਦੇਖੋ, ਪੁਰਾਣੀਆਂ ਜਿਹੜੀਆਂ ਦੇਣਦਾਰੀਆਂ ਨੇ ਪਿਛਲੀਆਂ ਸਰਕਾਰਾਂ ਦੀਆਂ, ਉਹ ਵੀ ਤਾਂ ਲਾਹੁਣੀਆਂ ਨੇ ਨਾ, ਉਹ ਵੀ ਸਾਰੀਆਂ ਉਸ ਚੀਜ਼ ਨੂੰ ਵੀ ਤਾਂ ਸਰਕਾਰ ਦੇਖ ਰਹੀ ਹੈ ਕਿੰਨਾ ਕਰਜ਼ਾ ਸਰਕਾਰ ਨੇ ਲਾਹਿਆ। ਉਹ ਵਿਰੋਧੀਆਂ ਦਾ ਕੰਮ ਹੁੰਦਾ ਘੇਰਨਾ, ਤੇ ਜਦੋਂ ਇਹਨਾਂ ਨੂੰ ਆ ਪਿਛਲੀ ਵਿਧਾਨ ਸਭਾ ਇਲੈਕਸ਼ਨ 'ਚ ਲੋਕਾਂ ਨੇ ਘੇਰਿਆ, ਇਹਨਾਂ ਨੂੰ ਸਬਕ ਤੇ ਉਦੋਂ ਆਇਆ। ਸੋ ਹੁਣ ਸਾਹਮਣੇ ਬੈਠੇ ਬੋਲ ਰਹੇ ਨੇ। ਅਸੀਂ 5 ਸਾਲ ਲੋਕਾਂ ਤੋਂ ਮੰਗੇ ਸੀ, 5 ਸਾਲਾਂ ਬਾਅਦ ਲੋਕਾਂ ਨੂੰ ਜਿਹੜਾ ਸਾਰਾ ਹਿਸਾਬ ਕਿਤਾਬ ਆ ਉਹ ਦਵਾਂਗੇ।
ਜਿਹੜਾ ਕੇਂਦਰ ਵੱਲੋਂ ਜਿਹੜਾ ਪੈਸਾ ਰੋਕਿਆ ਜਾ ਰਿਹਾ ਹੈ ਜੀ, ਉਹ ਪੈਸਾ ਅਜੇ ਕਿੰਨੀ ਕੁ ਹੋਰ ਕਹਿ ਸਕਦੇ ਹਾਂ।
ਦੇਖੋ, ਜੇ ਆਰਡੀਐਫ ਦਾ 8,500 ਕਰੋੜ ਰੁਪਈਆ ਆਉਂਦਾ ਹੈ ਤੇ ਆਪਣੀਆਂ ਜਿਹੜੀਆਂ ਸੜਕਾਂ ਨੇ, ਲਿੰਕ ਰੋਡਸ ਨੇ, ਸਾਰਾ ਕੁਝ ਬਣਦਾ ਹੈ। ਕਿਹੜੀ ਗੱਲੋਂ ਰੋਕਦੇ ਹੋ? ਅਸੀਂ ਕਿਹੜਾ ਕੋਈ ਭੀਖ ਮੰਗ ਰਹੇ ਹਾਂ? ਅਸੀਂ ਪੰਜਾਬ ਆਪਣੇ ਹੱਕ ਮੰਗਦਾ ਤੇ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ ਸੈਂਟਰ ਸਰਕਾਰ ਦੀਆਂ। ਤੇ ਜਿੰਨੇ ਆਪਣੇ ਐਮਪੀ ਉੱਥੇ ਵੱਧ ਹੋਣਗੇ, ਓਨਾ ਜਿਹੜੀ ਸਰਕਾਰ ਦੀਆਂ ਬਾਹਾਂ ਮਜ਼ਬੂਤ ਹੁੰਦੀਆਂ ਨੇ ਓਨੇ ਅੱਗੇ। ਤੇ ਸਾਡੇ ਇਕੱਲੇ ਮੁੱਖ ਮੰਤਰੀ ਸਾਹਿਬ ਨਹੀਂ ਮਾਣ ਸੀ ਜਦੋਂ ਇਕੱਲੇ ਐਮਪੀ ਉੱਥੇ ਲੋਕ ਸਭਾ 'ਚ ਜਾਂਦੇ ਸੀ, ਤੇ ਜੇ ਤੁਸੀਂ 13 ਹੁਣ ਜਿਤਾ ਕੇ ਭੇਜਦੇ ਹੋ ਤੇ ਤੁਹਾਡੇ ਹੱਥ 'ਚ ਆ ਸਾਰੀ ਗੱਲ। ਤੇ ਅਸੀਂ ਜਿਹੜੀ ਆਪਣੇ ਪੰਜਾਬ ਦੀ ਹਰ ਗੱਲ ਮਜ਼ਬੂਤੀ ਨਾਲ ਲੋਕ ਸਭਾ 'ਚ ਰੱਖਾਂਗੇ। ਮੈਨੂੰ ਉਮੀਦ ਹੈ ਪੰਜਾਬ ਦੇ ਲੋਕਾਂ ਤੋਂ ਕਿ ਦੁਬਾਰਾ ਤੋਂ ਜਿਹੜਾ ਤੁਸੀਂ ਇਸ ਵਾਰੀ 13 ਲੋਕ ਸਭਾ ਸੀਟਾਂ aam aadmi party ਤੁਹਾਡੀ ਆਪਣੀ ਚੁਣੀ ਹੋਈ ਸਰਕਾਰ ਦੇ ਝੋਲੀ ਪਾਉਂਗੇ।
13-0 ਦੀ ਕੇਜਰੀਵਾਲ ਜੀ ਨੇ ਗੱਲ ਕੀਤੀ, ਕੇਂਦਰੀ ਮੰਤਰੀਆਂ ਨੂੰ ਘੇਰਾਂਗੇ ਜੇ 13-0 ਦਾ ਅੰਕੜਾ ਆਉਂਦਾ ਹੈ, ਕੀ ਕਹੋਗੇ ਇਹਦੇ ਬਾਰੇ?
ਬਿਲਕੁਲ, ਮੈਂ ਉਹੀ ਗੱਲ ਕਰ ਰਹੀ ਹਾਂ ਕਿ 13-0 ਲੋਕ ਕਰਨਗੇ, ਜ਼ਰੂਰ ਲੋਕ ਇਸ ਗੱਲ ਉੱਤੇ ਵਿਸ਼ਵਾਸ ਦਿਖਾਉਣਗੇ। ਬਹੁਤ ਸਾਰੇ ਕੰਮ ਜਿਹੜੇ ਤੁਹਾਨੂੰ ਲੱਗਦਾ ਵੀ ਹਲੇ ਰਹਿੰਦੇ ਨੇ, ਕਰ ਰਹੇ ਆ। 2 ਸਾਲਾਂ, ਇੱਕ ਪਾਸੇ 75 ਸਾਲ ਸੀ, ਇੱਕ ਪਾਸੇ 2 ਸਾਲ ਸੀ, ਤੇ ਕੋਈ ਛੋਟੀ ਗੱਲ ਨਹੀਂ ਹੈ ਕਹਿਣੀ ਵੀ ਇੰਨੇ ਕੰਮ ਕਰ ਦੇਣੇ ਆ ਕਿ ਅਸੀਂ ਕੋਈ ਪੋਲੀਟੀਕਲ ਗੱਲਾਂ ਕਰ ਰਹੇ ਹਾਂ, ਲੋਕਾਂ ਦੇ ਸਾਹਮਣੇ ਹੈ। ਤੇ ਜਦੋਂ ਹੋਰ ਸਮਾਂ ਲੰਘੂਗਾ, ਬਹੁਤ ਸਾਰੇ ਕੰਮ ਜਿਹੜੇ ਹੋਰ ਕਰਾਂਗੇ। ਮੇਰੀ ਪੰਜਾਬੀਆਂ ਅੱਗੇ, ਪੰਜਾਬ ਦੇ ਬਹਾਦਰ ਲੋਕਾਂ ਅੱਗੇ ਤੇ ਸਭ ਤੋਂ ਅਗਾਂਹ ਵਧੂ ਲੋਕਾਂ ਅੱਗੇ, ਜਦੋਂ ਵੀ ਬਦਲਾਅ ਆਉਂਦਾ ਉਹ ਪੰਜਾਬ ਦੀ ਧਰਤੀ ਸ਼ੁਰੂ ਕਰਦੀ ਹੈ, ਜਦੋਂ ਕੋਈ ਅੰਦੋਲਨ ਚੱਲਦਾ ਉਹ ਪੰਜਾਬ ਦੀ ਧਰਤੀ ਸ਼ੁਰੂ ਕਰਦੀ ਹੈ। ਆਸ਼ੀਰਵਾਦ ਆਪਣਾ ਜਿਹੜਾ ਸਿਰ ਤੇ ਹੱਥ ਬਣਾ ਕੇ ਰੱਖਿਓ। ਮੈਂ ਇਹੀ ਬੇਨਤੀ ਕਰੂੰਗੀ, ਤੁਹਾਡੇ ਬੱਚਿਆਂ ਲਈ, ਆਪਣੇ ਪੰਜਾਬ ਲਈ, ਆਪਣੇ ਪੰਜਾਬ ਦੀ ਤਰੱਕੀ ਲਈ ਕੰਮ ਕਰ ਰਹੇ ਹਾਂ, ਤੁਹਾਡੇ ਆਪਣੇ ਬੱਚਿਆਂ, ਕਿਸਾਨਾਂ ਦੇ ਬੱਚੇ ਆ। ਬਹੁਤ ਬਹੁਤ ਮਿਹਰਬਾਨੀ ਹੈ ਜੀ।